ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਨੇ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦਾ ਕੰਮ ਕੀਤਾ ਹੈ ਤੇ ਦੱਸ ਦਈਏ ਕਿ ਹੁਣ ਜਗਦੀਸ਼ ਟਾਈਟਲਰ ਨੂੰ ਸਮਾਗਮ ਦੇ ਵਿੱਚ ਮੌਜੂਦ ਹੋਣ ਤੇ ਲਗਾਤਾਰ ਸਾਰੇ ਹੀ ਪੰਜਾਬ ਦੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਲਗਾਤਾਰ ਸਵਾਲ ਚੁੱਕ ਰਹੀ ਹੈ ਤੇ ਜਿਸ ਤੋਂ ਬਾਅਦ ਕੁਲਦੀਪ ਧਾਲੀਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਜਿਹੜਾ ਕਿ ਸਿੱਖਾਂ ਨੂੰ ਲੈ ਕੇ ਜਿਹੜਾ ਕਿ ਉੱਥੇ ਹੀ ਜ਼ਖਮਾਂ ਦੇ ਉੱਤੇ ਨੂਣ ਛਿੜਕਿਆ ਹੈ ਤੇ ਇੱਕ ਵਾਰ ਫਿਰ ਤੋਂ ਜਗਦੀਸ਼ ਟਾਈਟਲਰ ਦੀ ਮੌਜੂਦਗੀ ਦੇ ਉੱਤੇ ਫਿਰ ਤੋਂ ਜਿਹੜਾ ਕਿ ਅਜਿਹਾ ਜਿਹੜਾ ਕਿ ਸਿੱਖਾਂ ਦੇ ਨਾਲ ਫਿਰ ਤੋਂ ਵਤੀਰਾ ਦੇਖਣ ਨੂੰ ਮਿਲਿਆ। ਤੇ ਹੁਣ ਮੰਤਰੀ ਧਾਲੀਵਾਲ ਜਿਹੜਾ ਕਿ ਕਾਂਗਰਸ ਪਾਰਟੀ ਦੇ ਉੱਤੇ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਅੱਜ ਇੱਕ ਤਸਵੀਰ ਜਿਹੜੀ ਬਹੁਤ ਵਾਇਰਲ ਹੋ ਰਹੀ ਹੈ, ਬਹੁਤ ਵਾਇਰਲ ਹੋਈ ਹੈ ਕਿ ਕਾਂਗਰਸ ਦੇ ਆਗੂ, ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਜੀ ਦੀ ਬੀਤੇ ਕੱਲ 15 ਅਗਸਤ ਵਾਲੇ ਦਿਨ ਇੱਕ ਆਜ਼ਾਦੀ ਜਸ਼ਨਾਂ ਦੇ ਵਿੱਚ ਜਿੱਥੇ ਉਹ ਸ਼ਾਮਲ ਹੋਏ, ਉੱਥੇ ਉਹਨਾਂ ਦੇ ਪਿੱਛੇ, ਉਹਨਾਂ ਦੇ ਓਹਲੇ ਦੇ ਵਿੱਚ ਜਿਹੜਾ ਵਿਅਕਤੀ ਖੜਾ, ਉਹ ਹੋਰ ਨਹੀਂ ਕੋਈ, ਸਿੱਖਾਂ ਦਾ ਕਾਤਲ ਜਿਹੜਾ ਜਗਦੀਸ਼ ਟਾਈਟਲਰ ਥਾ। ਮੇਰਾ ਮੰਨਣਾ ਕਿ ਜਿਹੜਾ ਕਾਂਗਰਸ ਦਾ ਹੱਥ ਹੈ, ਕਾਂਗਰਸ ਦਾ ਹੱਥ ਜਿਹੜਾ ਉਹ ਸਿੱਖਾਂ ਦੇ ਜਿਹੜੇ ਕਾਤਲ ਹੈ ਉਹਨਾਂ ਦੇ ਸਾਥ ਰਿਹਾ, ਹਮੇਸ਼ਾ ਰਹੇਗਾ, ਅੱਜ ਵੀ ਹੈ, ਪਹਿਲਾਂ ਵੀ ਸੀਗਾ। ਇਹਨਾਂ ਦਾ ਹੱਥ ਜਿਹੜਾ ਹਮੇਸ਼ਾ ਹੀ ਸਾਡੇ ਸਿੱਖਾਂ ਦੇ ਕਾਤਲਾਂ ਦੇ ਨਾਲ ਰਿਹਾ। ਮੇਰਾ ਮਨ ਹੋਰ ਦੁਖੀ ਹੋਇਆ ਕਿ ਉਸ ਪ੍ਰੋਗਰਾਮ ਦੇ ਵਿੱਚ ਬਿਲਕੁਲ ਨੇੜੇ ਗੁਰੂ ਨਗਰੀ ਅੰਮ੍ਰਿਤਸਰ ਤੋਂ ਸਾਡੇ ਐਮਪੀ ਸਾਹਿਬ, ਲੋਕ ਸਭਾ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ ਵੀ ਸਨ। ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਕਾਂਗਰਸੀ ਲੀਡਰਾਂ ਨੂੰ ਕਿ ਕਿਤੇ ਇੱਕ ਵਾਰ ਹਾਅ ਦਾ ਨਾਅਰਾ ਤੇ ਮਾਰੋ, ਇੱਕ ਵਾਰ ਕਿਤੇ ਕਹੋ ਤੇ ਸਹੀ ਰਾਹੁਲ ਗਾਂਧੀ ਨੂੰ ਕਿ ਉਹ ਸਿੱਖਾਂ ਦੇ ਕਾਤਲਾਂ ਨੂੰ ਕਾਂਗਰਸ ਦੇ ਵਿੱਚੋਂ ਕੱਢੇ। ਅਜੇ ਤੱਕ ਕਦੀ ਕਿਸੇ ਨੇ ਨਹੀਂ ਕਿਹਾ। ਮੈਂ ਕਹਿਣਾ ਚਾਹੁੰਦਾ ਰਾਜਾ ਵੜਿੰਗ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਪ੍ਰਤਾਪ ਬਾਜਵਾ ਜੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਮੈਂ ਕਹਿਣਾ ਚਾਹੁੰਦਾ ਚੰਨੀ ਜੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਮੈਂ ਕਹਿਣਾ ਚਾਹੁੰਦਾ ਪ੍ਰਗਟ ਸਿੰਘ ਹੋਣਾਂ ਨੂੰ, ਖਹਿਰਾ ਸਾਹਿਬ ਨੂੰ, ਮੈਂ ਕਹਿਣਾ ਚਾਹੁੰਦਾ ਜਿਹੜੇ ਕਾਂਗਰਸ ਦੇ ਐਮਪੀ ਨੇ ਇਸ ਵੇਲੇ ਬਣੇ, ਉਹਨਾਂ ਸਭ ਨੂੰ ਕਹਿਣਾ ਚਾਹੁੰਦਾ, ਇੱਕ ਵਾਰ ਤਾਂ ਆਖੋ, ਹਿੰਮਤ ਹੈ, ਇੱਕ ਵਾਰ ਆਖੋ ਕਾਂਗਰਸ ਨੂੰ, ਇੱਕ ਵਾਰ ਆਖੋ ਰਾਹੁਲ ਗਾਂਧੀ ਨੂੰ ਕਿ ਇਹ ਜਿਹੜੇ ਸਿੱਖਾਂ ਦੇ ਕਾਤਲ ਨੇ, ਇਹਨਾਂ ਨੂੰ ਕੱਢੋ ਕਾਂਗਰਸ ਦੇ ਵਿੱਚੋਂ। ਅੱਜ ਤੱਕ ਤੇ ਕਿਸੇ ਕਾਂਗਰਸੀ ਲੀਡਰ ਨੇ ਨਹੀਂ ਕਿਹਾ, ਪੰਜਾਬ ਦੇ ਕਿਸੇ ਕਾਂਗਰਸੀ ਲੀਡਰ ਦੀ ਹਿੰਮਤ ਨਹੀਂ ਪਈ ਕਿ ਉਹ ਸੋਨੀਆ ਗਾਂਧੀ ਨੂੰ ਜਾਂ ਰਾਹੁਲ ਗਾਂਧੀ ਨੂੰ ਕਹਿ ਸਕਣ ਕਿ ਇਹਨਾਂ ਨੂੰ ਕਾਂਗਰਸ ਚੋਂ ਕੱਢੋ। ਥੋੜੀ ਮੈਂ ਕਹਿੰਦਾ ਕਿ ਇੰਨੀਆਂ ਗੱਲਾਂ ਕਰਦੇ ਹੋ, ਰੋਜ਼ ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ ਤੁਸੀਂ ਸ਼ੋਰ ਮਚਾਇਆ ਹੁੰਦਾ, ਹਜ਼ਾਰਾਂ ਸਿੱਖ ਜਾਂ ਦਿਨ ਦਿਹਾੜੇ ਜਿੰਦੇ ਸਾੜ ਤੇ, ਉਹ ਲੋਕ ਅੱਜ ਕਾਂਗਰਸ ਦੀ ਬੁੱਕਲ 'ਚ ਬੈਠੇ ਐ ਤੇ ਆਪਾਂ ਕਦੀ ਹਾਅ ਦਾ ਨਾਅਰਾ ਨਹੀਂ ਮਾਰਿਆ।
ਕਿੱਥੇ ਭਲਾ ਹੋਊਗਾ ਆਪਣਾ? ਮਾਰੋ ਤੁਸੀਂ ਇੱਕ ਵਾਰ। ਇੰਨੀਆਂ ਪੰਜਾਬ ਦੀਆਂ ਗੱਲਾਂ ਕਰਦੇ ਹੋ, ਇੰਨੀਆਂ ਸਿੱਖਾਂ ਦੇ ਹੱਕਾਂ ਦੀਆਂ ਗੱਲਾਂ ਕਰਦੇ ਹੋ, ਰੋਜ਼ ਸਵੇਰੇ ਪੰਜਾਬ, ਪੰਜਾਬ, ਪੰਜਾਬ ਤੁਸੀਂ ਕੀਤਾ ਹੁੰਦਾ। ਇੱਕ ਵਾਰ ਬੋਲੋ ਤੁਸੀਂ, ਇੱਕ ਵਾਰ ਬੋਲੋ ਉਹਨਾਂ ਸਿੱਖਾਂ ਦੇ ਬਾਰੇ ਚ ਯਾਰ, ਇੱਕ ਵਾਰ ਬੋਲੋ ਜਿਹੜੇ ਸਿੱਖ ਕਤਲ ਹੋ ਗਏ ਸੀ, ਉਹਨਾਂ ਦੇ ਕਾਤਲਾਂ ਦੇ ਬਾਰੇ ਬੋਲੋ ਇੱਕ ਵਾਰ ਰਾਹੁਲ ਗਾਂਧੀ ਨੂੰ। ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ, ਖਹਿਰਾ ਜੀ, ਚੰਨੀ ਜੀ, ਪ੍ਰਗਟ ਜੀ, ਬੋਲੋ ਇੱਕ ਵਾਰ, ਇੱਕ ਵਾਰ ਕਹੋ ਉਹਨਾਂ ਨੂੰ ਵੀ ਸਿੱਖਾਂ ਦੇ ਕਾਤਲਾਂ ਨੂੰ ਜਿਹੜਾ ਉਹ ਕਾਂਗਰਸ ਦੇ ਵਿੱਚੋਂ ਕੱਢਿਆ ਜਾਵੇ। ਮੈਂ ਕਹਿਣਾ ਚਾਹੁੰਦਾ ਸੀ, ਪਰ ਮੇਰਾ ਮੰਨਣਾ ਹੈ, ਮੈਂ ਸਮਝਦਾ ਕਿ ਕਾਂਗਰਸ ਦਾ ਹੱਥ ਹਮੇਸ਼ਾ ਸਿੱਖਾਂ ਦੇ ਕਾਤਲਾਂ ਦੇ ਸਾਥ ਰਿਹਾ, ਰਹੂਗਾ। ਇਹ ਨਹੀਂ ਹਟ ਸਕਦੀ ਕਾਂਗਰਸ, ਹਮੇਸ਼ਾ ਸਾਡੇ ਕਾਤਲਾਂ ਨਾਲ ਖੜਦੀ ਹੈ। ਔਰ ਪੰਜਾਬ ਦੇ ਜਿਹੜੇ ਲੀਡਰ ਨੇ, ਇਹਨਾਂ ਕੋਲ ਕੋਈ ਜਵਾਬ ਨਹੀਂ, ਕਿਤੇ ਜਵਾਬ ਤੇ ਦਿਓ। ਬਸ ਮੈਂ ਇਹ ਦੋ ਸ਼ਬਦ ਤੁਹਾਡੇ ਨਾਲ ਜਿਹੜੇ ਸਾਂਝੇ ਕਰਨੇ ਸੀ।